ਸਰ, ਜਿਹੜੇ ਅੱਜ ਪਲਾਨ ਕੀਤੇ ਗਏ ਆ, ਜਿਹੜੇ ਪ੍ਰੋਜੈਕਟਾਂ ਦੇ ਉੱਤੇ ਕੰਮ ਹੋਣਾ, ਉਹਨਾਂ ਦਾ ਸਮਾਂ ਨਿਰਧਾਰਤ ਕੀਤਾ ਗਿਆ?
ਦੇਖੋ, ਜਿੰਨੇ ਵੀ ਕੰਮ ਹੈਗੇ ਆ, ਜਿਹੜਾ ਸਰਕਾਰ ਵੱਲੋਂ ਸਾਨੂੰ ਫੰਡ ਦਿੱਤਾ ਜਾ ਰਿਹਾ ਹੈਗਾ, ਠੀਕ ਹੈ, ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟਸ ਹੈਗੇ ਆ। ਖੁਦ ਉਹਨਾਂ ਦੇ ਉਹਨਾਂ ਦੇ ਵਿੱਚ ਕੁਝ ਰੋਡਸ ਹੈਗੀਆਂ ਜਿਹੜੀਆਂ ਕੱਚੀਆਂ ਹੈਗੀਆਂ, ਉਹਨਾਂ ਨੂੰ ਆਪਾਂ ਪੱਕਾ ਕਰ ਰਹੇ ਹਾਂ। ਤੇ ਉਸ ਤੋਂ ਇਲਾਵਾ ਪਾਰਕਸ ਜਿਹੜੇ ਹੈਗੇ ਆ, ਉਹਨਾਂ ਦੀ ਰੈਨੋਵੇਸ਼ਨ ਚੱਲ ਰਹੀ ਹੈ। ਕਿਹੜੇ ਕਈ ਇਲਾਕਿਆਂ 'ਚ ਸਟਰੀਟ ਲਾਈਟਸ ਨਹੀਂ ਸੀਗੀਆਂ, ਉੱਥੇ ਆਪਾਂ ਸਟਰੀਟ ਲਾਈਟਸ ਲਾ ਰਹੇ ਹੈਗੇ ਆ। ਉਸ ਤੋਂ ਇਲਾਵਾ ਅਸੀਂ ਜਿਹੜਾ ਮਾਡਲ ਟਾਊਨ ਹੈਗਾ, ਮਾਡਲ ਟਾਊਨ ਦੇ ਵਿੱਚ ਇੱਕ ਆਪਾਂ ਜੋਗਿੰਗ ਦਾ ਟਰੈਕ, ਜਿਹੜੀ ਟੈਗੋਰ ਦੇ ਪਿਛਲੀ ਸਾਈਡ ਤੇ ਜਗ੍ਹਾ ਹੈ, ਉੱਥੇ ਲੈਂਡਸਕੇਪਿੰਗ ਕਰਕੇ ਜੋਗਿੰਗ ਦਾ ਟਰੈਕ ਬਣ ਰਿਹਾ, ਨਾਲੇ ਇੱਕ ਲਾਇਬ੍ਰੇਰੀ ਵੀ ਅਸੀਂ ਉੱਥੇ ਬਣਾ ਰਹੇ ਹਾਂ ਬੱਚਿਆਂ ਦੀ ਸਹੂਲਤ ਲਈ। ਇਸ ਤਰ੍ਹਾਂ ਹੀ ਬਹੁਤ ਸਾਰੇ ਵੱਖ-ਵੱਖ ਪ੍ਰੋਜੈਕਟਸ ਹੈਗੇ ਆ ਸਾਡੇ ਜਿਹੜੇ ਚਲਾਏ ਹੋਏ ਹੈ। ਇੱਕ ਜਿਵੇਂ ਕਿ ਰੋਡ ਹੈਗੀ ਹੈ ਆਪਣੀ ਸਰਹਿੰਦ ਰੋਡ ਤੋਂ ਜਿਹੜੀ ਕਨੈਕਟ ਕਰਦੀ ਹੈ ਭਾਦਸੋਂ ਨੂੰ, ਇੱਕ ਬਾਈਪਾਸ ਰੋਡ ਹੈਗੀ ਹੈ, ਉਹਨੂੰ ਵੀ ਆਪਾਂ ਬਣਾ ਰਹੇ ਹਾਂ, ਬਹੁਤ ਟੁੱਟੀ ਪਈ ਹੈ, ਉਹ ਵੀ ਆਪਾਂ ਬਣਾ ਰਹੇ ਹਾਂ। ਇਹਦੇ ਕਰਕੇ ਵੱਖ-ਵੱਖ ਪ੍ਰੋਜੈਕਟਸ ਹੈਗੇ ਆ ਜਿਨ੍ਹਾਂ ਦੀ ਟੈਂਡਰਿੰਗ ਪ੍ਰੋਸੈਸ ਹੋ ਚੁੱਕਿਆ ਹੈ। ਕੁਛ ਇੱਕ ਕੰਮ ਸੀਗੇ ਜਿਨ੍ਹਾਂ ਦੇ ਟੈਂਡਰ ਨਹੀਂ ਆਏ ਸੀਗੇ, ਉਹ ਰੀਕਾਲ ਕੀਤੇ ਹੋਏ ਆ, ਪਰ ਮੈਜੋਰਿਟੀ ਜਿਹੜੇ ਪ੍ਰੋਜੈਕਟਸ ਹੈਗੇ ਉਹ ਹੋ ਚੁੱਕੇ ਆ। ਬਹੁਤ ਜਲਦ ਉਹਨਾਂ ਤੇ ਕੰਮ ਸ਼ੁਰੂ ਹੋ ਜਾਏਗਾ।
ਸਰ, ਇੱਕ ਤੁਹਾਡੇ ਵੱਲੋਂ ਨਾ ਇੱਕ ਪ੍ਰੋਜੈਕਟ ਬਣਾਇਆ ਗਿਆ, ਤੁਹਾਡੇ ਕਿਸੇ ਮੁਲਾਜ਼ਮ ਵੱਲੋਂ ਆਪਣੇ ਆਪ ਦੇ ਉੱਤੇ ਇੱਕ ਵੇਸਟ ਦੇ ਨਾਲ ਪਾਰਕ ਬਣਾਇਆ, ਕੈਫੇ ਬਣਾਇਆ ਉਹ ਪਰ ਉਹ ਮੈਨੂੰ ਲੱਗਦਾ ਹਜੇ ਤੱਕ ਚੱਲ ਨਹੀਂ ਪਾ ਰਿਹਾ।
ਜੀ,
ਉਸ ਤਰ੍ਹਾਂ ਦਾ ਪ੍ਰੋਜੈਕਟ ਕੋਈ ਸ਼ਹਿਰ ਦੇ ਵਿੱਚ ਵੀ ਲਿਆਉਂਗੇ?
ਜੀ
ਕਿਉਂਕਿ ਮਾਡਲ ਟਾਊਨ ਦੇ ਵਿੱਚ ਹੈ, ਉੱਥੇ ਹਰੇਕ ਬੰਦੇ ਦੀ ਪਹੁੰਚ ਨਹੀਂ, ਸ਼ਹਿਰ ਦੇ ਵਿੱਚ ਬੜੀ ਥਾਵਾਂ ਹੈ,
ਜੀ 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 ਨਹੀਂ, ਸ਼ਹਿਰ ਦੇ ਵਿੱਚ ਵੀ, ਤੇ ਇਹ ਜਿਹੜਾ ਮਾਡਲ ਟਾਊਨ ਦਾ ਪ੍ਰੋਜੈਕਟ ਇਹ ਵੀ ਸ਼ੁਰੂ ਹੋਣ ਵਾਲਾ ਹੈ, very soon it will be starting. ਤੇ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉੱਥੇ ਜਾ ਕੇ ਆਪਣਾ ਚਾਹ ਚਾਹ ਕੌਫੀ ਪੀ ਕੇ ਆਓ ਜਦੋਂ ਵੀ ਖੁੱਲ੍ਹਦਾ ਉਹ, ਤੇ ਮੈਨਿਊ ਵੀ ਉੱਥੇ
ਤੇ ਉਹਦੀ ਕਵਰੇਜ ਬੜੀ ਹੋਈ ਹੈ।
ਪ੍ਰੈਸ ਪ੍ਰੈਸ ਵਾਲਿਆਂ ਨੂੰ ਆਪਾਂ ਡਿਸਕਾਊਂਟ ਸਪੈਸ਼ਲ ਦੇ ਦਿਆਂਗੇ, ਦਸ ਪਰਸੈਂਟ ਦਾ ਡਿਸਕਾਊਂਟ ਦੇ ਦਿਆਂਗੇ ਉਹਨਾਂ ਨੂੰ।
ਸੁਜੈਸਟ ਕਰੋ। ਹਾਂ, ਤੇ ਇਹੋ ਜਿਹੇ ਪ੍ਰੋਜੈਕਟਸ ਆਪਾਂ ਹੋਰ ਵੀ ਟੇਕ ਅਪ ਕਰਨ ਵਾਲੇ ਹਾਂ, ਤੇ ਬਹੁਤ ਜਲਦ ਤੁਹਾਨੂੰ ਇਸ ਦੇ ਬਾਰੇ ਇਨਫੋਰਮੇਸ਼ਨ ਮਿਲ ਜਾਏਗੀ।
ਕਮਿਸ਼ਨਰ ਸਾਹਿਬ, ਜਿਹੜਾ ਇੱਕ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ, ਉਸ ਨੂੰ ਲੈ ਕੇ ਕਾਰਪੋਰੇਸ਼ਨ ਨੇ ਕਈ ਸੜਕਾਂ ਤੋੜੀਆਂ, ਪਰ ਉੱਥੇ ਲੋਕ ਗਿਰੀ ਜਾਂਦੇ ਆ, ਬਾਰਿਸ਼ ਦਾ ਪਾਣੀ ਪੈਂਦਾ, ਚਿੱਕੜ ਹੋ ਜਾਂਦਾ, ਕਿਉਂਕਿ ਉਹ ਤੁਹਾਡਾ ਮਹਿਕਮਾ ਸੀ ਉਹਦੇ ਤੇ ਉਹਨੂੰ ਨਾਲ ਦੀ ਨਾਲ ਬੰਦ ਕਰਨ ਦਾ, ਪਰ ਨਹੀਂ ਕੀਤਾ ਜਾ ਰਿਹਾ।
ਦੇਖੋ, ਇੱਕ ਬੇਸਿਕ ਜਿਹਾ ਸਭ ਤੋਂ ਪਹਿਲੋਂ ਗੱਲ, ਜਿਹੜਾ ਇਹ ਪ੍ਰੋਜੈਕਟ ਹੈਗਾ ਵਾਟਰ ਸਪਲਾਈ ਦਾ, ਇਹ ਕਾਰਪੋਰੇਸ਼ਨ ਕੋਲ ਨਹੀਂ ਹੈ। ਇਹ water supply sewage board execute ਕਰ ਰਿਹਾ ਹੈ, ਤੇ ਜਿਹੜੀ ਰੋਡਸ ਪੱਟੀਆਂ ਹੋਈਆਂ ਹੈਗੀਆਂ ਉਹਨਾਂ ਦੀ ਰੀਸਟੋਰੇਸ਼ਨ ਦਾ ਜਿਹੜਾ ਜ਼ਿੰਮੇਵਾਰੀ ਹੈਗੀ ਹੈ, ਉਹ ਵੀ ਜਿਹੜੀ ਐਗਜ਼ੀਕਿਊਟਿੰਗ ਕੰਪਨੀ ਹੈਗੀ ਹੈ ਐਲ ਐਂਡ ਟੀ ਇਸ ਕੇਸ ਦੇ ਵਿੱਚ, ਉਹਨਾਂ ਦੇ ਕੋਲ ਹੈਗਾ। ਕਾਰਪੋਰੇਸ਼ਨ ਦਾ ਇਸ ਪ੍ਰੋਜੈਕਟ ਦੇ ਨਾਲ ਕੋਈ ਰੋਲ ਨਹੀਂ ਹੈਗਾ। ਫਿਰ ਵੀ ਅਸੀਂ ਉਹਨਾਂ ਦੇ ਨਾਲ ਰੈਗੂਲਰ ਤੌਰ ਤੇ ਅਸੀਂ ਮੀਟਿੰਗਸ ਕਰਦੇ ਰਹਿੰਦੇ ਹਾਂ, ਤੇ ਕਿਤੇ ਪ੍ਰੋਬਲਮ ਆ ਰਹੀ ਹੁੰਦੀ ਹੈ ਪਬਲਿਕ ਨੂੰ, ਜਿਹੜੇ ਸਾਨੂੰ ਮਿਲਦੇ ਆ, ਉਹਨਾਂ ਨਾਲ ਗੱਲ ਕਰਕੇ ਉਸ ਨੂੰ ਰਿਜ਼ੋਲਵ ਕਰਾਉਂਦੇ ਹਾਂ।
ਕਮਿਸ਼ਨਰ ਸਾਹਿਬ, ਇੱਕ ਨਾ ਸੰਡੇ ਮਾਰਕੀਟ ਲੱਗਦੀ ਹੈ, ਉੱਥੇ ਰੇਹੜੀ ਫੜੀਆਂ ਵਾਲੇ ਰੇਹੜੀਆਂ ਵਾਲੇ ਲਾਉਂਦੇ ਰਹੇ ਨੇ ਜਿਹੜੇ ਗਰੀਬ ਨੇ, ਪਰ ਉਹਦੇ ਵਿੱਚ ਕੁਛ ਇਹੋ ਜਿਹੇ ਦੁਕਾਨਦਾਰ ਨੇ ਜਿਨ੍ਹਾਂ ਕੋਲ ਕਰੋੜਾਂ ਰੁਪਏ ਦੇ ਜਿਹੜੇ ਸ਼ੋਰੂਮ ਨੇ, ਉਹ ਉੱਥੇ ਵੀ ਲਗਾਉਂਦੇ ਨੇ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ?
ਦੇਖੋ, ਕਾਰਵਾਈ ਸਾਰਿਆਂ ਲਈ ਸੇਮ ਹੋਏਗੀ, ਤੇ ਜਿਹੜੇ ਵੀ ਉੱਥੇ ਕੋਈ ਗਲਤ ਕੰਮ ਕਰ ਰਹੇ ਆ ਉਹਨਾਂ ਤੇ ਆਪਾਂ ਕਾਰਵਾਈ ਜ਼ਰੂਰ ਕਰਾਂਗੇ।
ਤੁਸੀਂ ਦਿਓ ਕੰਪਲੇਂਟ ਦਿਓ, ਅਸੀਂ ਉਹਦੇ ਤੇ ਕਰਾਂਗੇ।
ਇੱਕ ਕਮਿਸ਼ਨਰ ਸਾਹਿਬ, ਲੇਬਰ ਐਕਟ ਦੀ ਗੱਲ ਕਰਦਾ, ਰਾਤ ਨੂੰ ਕੋਈ ਲੇਬਰ ਕੰਮ ਨਹੀਂ ਕਰ ਰਿਹਾ। ਜਿੰਨੀਆਂ ਬਿਲਡਿੰਗਾਂ ਬਣਦੀਆਂ ਨੇ, ਰਾਤ ਨੂੰ ਹੀ ਬਣਦੀਆਂ ਨੇ। ਕੀ ਸ਼ਨੀ ਐਤਵਾਰ ਕੋਈ ਡਿਊਟੀ ਲਾਈ ਜਾਏਗੀ ਸਪੈਸ਼ਲ ਕੋਈ?
ਦੇਖੋ
ਉਹਦੀ ਇਨਫੋਰਮੇਸ਼ਨ ਲੇਬਰ ਦਿੱਤੀ ਜਾਵੇ ਦਫ਼ਤਰ ਨੂੰ।
ਦੇਖੋ ਤੁਸੀਂ ਇੱਕ ਗੱਲ ਸਮਝੋ, ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਕਾਰਪੋਰੇਸ਼ਨ ਕਿੰਨੀ ਸਖਤ ਹੈਗੀ ਹੈ ਇਨ ਚੀਜ਼ਾਂ ਨੂੰ ਲੈ ਕੇ।
ਪਰਚਾ ਬਣਦਾ ਜੀ ਰਾਤ ਨੂੰ ਲੇਬਰ ਕੰਮ ਕਰ ਰਹੀ ਹੈ।
ਅਸੀਂ ਬਹੁਤ ਜ਼ਿਆਦਾ ਡੈਮੋਲੀਸ਼ਨਸ ਕੀਤੀਆਂ ਹੈਗੀਆਂ, ਠੀਕ ਹੈ। ਸਾਡੇ ਜਿਹੜੇ ਬੰਦੇ ਹੈਗੇ ਆ ਉਹ ਸੈਟਰਡੇ we on duty ਹੁੰਦੇ ਆ। ਸੈਟਰਡੇ ਅਸੀਂ ਬਹੁਤ ਕਾਰਵਾਈ ਕੀਤੀਆਂ ਹੈ। ਜਿਹੜਾ ਵੀ ਕੋਈ ਬੰਦਾ ਹੈਗਾ ਜਿਹੜੀ ਗਲਤ ਕੰਸਟਰਕਸ਼ਨ ਕਰ ਰਿਹਾ, ਭਾਵੇਂ ਕਰ ਲਈ ਹੈ, ਠੀਕ ਹੈ, ਉਸ ਤੇ ਕਾਰਵਾਈ ਹੋਏਗੀ। ਜੇ ਉਹ ਗਲਤ ਬਣੀ ਹੈ, ਉਹਨੂੰ ਤੋੜਿਆ ਜਾਏਗਾ।
ਐਮਐਲਏ ਸਾਹਿਬ, ਇੱਕ ਲਾਸਟ ਸਵਾਲ ਹੈ। ਪ- ਪਿਛਲੀ ਸਰਕਾਰ ਦਾ ਪੱਤਰਕਾਰ ਨੂੰ ਬੜਾ ਕੁਝ ਦਿੱਤਾ ਸੀ ਨਗਰ ਨਿਗਮ ਨੇ, ਇਸ ਵਾਰ ਦਿੱਤਾ ਜਾਊਗਾ?
ਜਿਹੜੀ ਬੈਠਕ ਹੈ ਦੇ ਵਿੱਚ ਕੀ ਵਿਚਾਰ?
ਸਭ ਤੋਂ ਪਹਿਲਾਂ ਤਾਂ ਮੈਂ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਆਦਿੱਤਿਆ ਉੱਪਲ ਜੀ ਦਾ ਧੰਨਵਾਦ ਕੀਤਾ ਹੈ ਕਿ ਪੰਦਰਾਂ ਅਗਸਤ 'ਤੇ ਜਿਹੜਾ ਸਕਸੈਸਫੁਲ ਕੰਡਕਟ ਕੀਤਾ ਸਾਡਾ ਸਟੇਟ ਲੈਵਲ ਦਾ ਫੰਕਸ਼ਨ ਸੀ। ਉਸ ਤੋਂ ਪਹਿਲਾਂ ਤੁਸੀਂ ਦੇਖਿਆ ਵੀ ਸਾਰੇ ਸ਼ਹਿਰ ਨੂੰ ਚਕਾਚੌਂਧ ਕੀਤਾ ਇਹਨਾਂ ਨੇ ਐਲ ਈ ਡੀ ਲਾਈਟਸ ਲਗਵਾ ਕੇ। ਸੋ ਉਹ ਜਿਹੜਾ ਹੈ ਕ੍ਰੈਡਿਟ ਇਹਨਾਂ ਦੀ ਟੀਮ ਨੂੰ ਜਾਂਦਾ ਹੈ, ਇਹਨਾਂ ਨੂੰ ਜਾਂਦਾ ਹੈ। ਅੱਜ ਤੁਸੀਂ ਦੇਖੋ, ਸਾਰਾ ਸ਼ਹਿਰ ਜਿਹੜਾ ਹੈ ਐਲ ਈ ਡੀ ਲਾਈਟਸ ਦੀ ਰੋਸ਼ਨੀ ਦੇ ਵਿੱਚ ਜਿਹੜਾ ਹੈ ਚਮਕਾ ਰਿਹਾ ਔਰ ਇਹ ਚੱਲਦਾ ਰਹੇਗਾ। ਇਹ ਨਹੀਂ ਵੀ ਸਿਰਫ ਕੁਝ ਸਮੇਂ ਵਾਸਤੇ, ਇਹ ਫੋਰਐਵਰ ਵਾਲਾ ਜਿਹੜਾ ਹੈ ਇਹ ਕੰਮ ਸੀਗਾ, ਇਹ ਚੱਲਦਾ ਰਹੇਗਾ ਜੀ। ਦੂਸਰਾ, ਅੱਜ ਅਸੀਂ ਦੂਜਾ ਜਿਹੜਾ ਆਸਪੈਕਟ ਹੈ, ਜਿਵੇਂ ਤੁਹਾਨੂੰ ਪਤਾ ਵੀ elections are round the corner ਅਤੇ ਪੰਜਾਬ ਸਰਕਾਰ ਨੇ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਸਾਡੇ ਲੋਕਲ ਗਵਰਨਮੈਂਟ ਮਿਨਿਸਟਰ ਸਰਦਾਰ ਬਲਕਾਰ ਸਿੰਘ, ਉਹਨਾਂ ਨੇ ਸਤਵੰਜਾ ਕਰੋੜ ਰੁਪਏ ਦੇ ਜਿਹੜੇ ਨੇ ਉਹ ਵਰਕ ਆਰਡਰਸ ਜਿਹੜੇ ਨੇ ਉਹ ਜਾਰੀ ਕੀਤੇ ਸੀ ਔਰ ਉਹਦੇ ਵਿੱਚ ਜਿਹੜਾ ਹੈ ਅਸੀਂ ਟੈਕਨੀਕਲ ਜਿਹੜੀ ਬਿਡ ਜਿਹੜੀ ਸੀ ਉਹ ਵੈਟ ਹੋ ਗਈ। ਉਸ ਤੋਂ ਬਾਅਦ ਹੁਣ ਫਾਈਨੈਂਸ਼ੀਅਲ ਬਿਡ ਵੀ ਜਿਹੜੀ ਹੈ ਖੋਲ੍ਹੀ ਗਈ ਹੈ। ਉਹਨਾਂ ਦੇ ਕੰਮ ਦੀ ਸਮੀਖਿਆ, ਕਿਉਂਕਿ ਕਈ ਕੰਮ ਨੇ ਜਿਹੜੇ ਸ਼ਹਿਰ ਦੇ ਸੈਂਟਰਲਾਈਜ਼ਡ ਨੇ, ਜਨਰਲ ਕੰਮ ਨੇ, ਕਈ ਕੰਮ ਨੇ ਜਿਹੜੇ ਵਾਰਡ ਸਪੈਸੀਫਿਕ ਨੇ। ਸੋ ਅੱਜ ਉਹਨਾਂ ਦੇ ਬ੍ਰੇਕਡਾਊਨ ਲੈ ਕੇ, ਉਹਨੂੰ ਬ੍ਰੇਕਡਾਊਨ ਕਰਕੇ ਜਿਹੜਾ ਵਾਰਡਸ, ਕਿਹੜੇ ਕਿਹੜੇ ਵਾਰਡ ਦੇ ਵਿੱਚ, ਸਾਡੇ ਬੱਤੀ ਵਾਰਡ ਨੇ ਮੇਰੇ ਸ਼ਹਿਰ ਦੇ, ਉਹ ਬੱਤੀ ਵਾਰਡਸ ਦੇ ਵਿੱਚ ਅਸੀਂ ਕਿੰਨੇ ਕੰਮ ਕਿਹੜੇ ਵਾਰਡ ਦੇ ਹਿੱਸੇ ਆਏ ਨੇ, ਉਹਦੀ ਡਿਟੇਲਿੰਗ ਲੈ ਕੇ ਅਸੀਂ ਜਿਹੜਾ ਹੈ ਉੱਥੇ ਕੰਮ ਸ਼ੁਰੂ ਕਰਾਉਣਾ ਚਾਹੁੰਦੇ ਹਾਂ। ਜਲਦੀ ਤੋਂ ਜਲਦੀ ਸ਼ੁਰੂ ਹੋ ਜਾਣ ਕੰਮ। ਕੁਛ ਜਿਹੜੇ ਕੰਮ ਜਨਰਲਾਈਜ਼ ਸੀ, ਜਿਵੇਂ ਡੇਅਰੀ ਫਾਰਮਿੰਗ ਦਾ ਪ੍ਰੋਜੈਕਟ ਜਿਹੜਾ ਹੈ, ਉਹ ਵੀ ਅਸੀਂ, ਤੁਸੀਂ ਜਾ ਕੇ ਦੇਖ ਸਕਦੇ ਹੋ ਮੌਕੇ ਦੇ ਉੱਤੇ ਵੀ ਇਸ ਅਜਿਹੀ ਫੈਸਿਲਿਟੀ ਤਿਆਰ ਹੋ ਚੁੱਕੀ ਹੈ ਕਿ I don't think ਕਿ ਇਹਦੇ ਨਾਲ ਦੀ ਕਿਤੇ ਹੋਰ ਹੋਏਗੀ। ਅਸੀਂ ਉਹ ਜਿਹੜੀ ਫੈਸਿਲਿਟੀ ਹੁਣ ਤਿਆਰ ਕਰਕੇ ਅਸੀਂ ਆਫਰ ਕਰ ਚੁੱਕੇ ਹਾਂ ਉਹਨਾਂ ਨੂੰ ਵੀ, ਸਾਨੂੰ ਲੱਗਦਾ ਹੁਣ they have no reason not to go there. ਹੁਣ ਉਹ ਨਾ ਨਹੀਂ ਕਰ ਸਕਦੇ ਕਿਉਂਕਿ ਅੰਡਰ ਵਨ ਰੂਫ ਅਸੀਂ ਸਾਰਾ ਕੁਛ ਹੀ ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ ਹੈ। ਸੈਕੰਡਲੀ, ਉਸ ਤੋਂ ਬਾਅਦ ਜੀ ਜਿਹੜਾ ਹੈਗਾ ਡਿਵਾਈਡਰਸ, ਸ਼ਹਿਰ ਦੀਆਂ ਵੱਡੀਆਂ ਚੌੜੀਆਂ ਜਿਹੜੀਆਂ ਸੜਕਾਂ ਨੇ ਉਹਦੇ ਵਿੱਚ ਜਿਹੜੇ ਢਾਈ ਫੀਟ, ਥ੍ਰੀ ਫੀਟ ਟੋਲ ਡਿਵਾਈਡਰਸ ਨੇ, ਉਹਨਾਂ ਦਾ ਲਗਾਉਣ ਦਾ ਵੀ ਪ੍ਰਸਤਾਵ ਅਸੀਂ ਡਿਸਕਸ ਕੀਤਾ ਹੈ। ਚੌਂਕ ਪਟਿਆਲੇ ਸ਼ਹਿਰ ਦੇ ਵਿੱਚ ਅੱਜ ਤੁਸੀਂ ਦੇਖਿਆ ਹੋਣਾ ਕਿ ਮਹਾਰਾਜਾ ਅਗਰਸੈਨ ਜੀ ਦਾ ਚੌਂਕ ਵੀ ਜਿਹੜਾ ਹੈ ਕਮਿਸ਼ਨਰ ਸਾਹਿਬ ਨੇ ਸ਼ੁਰੂ ਕਰਾਇਆ। ਉਸੇ ਤਰ੍ਹਾਂ ਹੀ ਦੋ ਚੌਂਕ ਹੋਰ ਕਮਿਸ਼ਨਰ ਸਾਹਿਬ ਸ਼ੁਰੂ ਕਰਾਉਣ ਜਾ ਰਹੇ ਨੇ, ਉਹਦਾ ਵੀ ਤੁਹਾਨੂੰ ਟਾਈਮ ਆਏ 'ਤੇ ਦੱਸਾਂਗੇ। Then ਨਵੇਂ ਪਾਰਕਸ, ਜਿਵੇਂ ਵੱਡਾ ਰਾਈ ਮਾਜਰਾ ਹੋ ਗਿਆ, ਸਾਡੇ ਉੱਥੇ ਵਿਕਾਸ ਕਾਲੋਨੀ ਦੇ ਵਿੱਚ ਪਾਰਕ ਬਣ ਰਿਹਾ, ਨਵੇਂ ਪਾਰਕਸ ਵੀ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ। ਇੱਕੀ ਨੰਬਰ ਤੋਂ ਬਾਈ ਨੰਬਰ ਫਾਟਕ ਤਿੰਨ ਸੌ ਗਜ ਦਾ ਸਾਡੇ ਕੋਲ ਪਲੋਟ ਪਿਆ ਸੀ, we could have utilized it in any way. ਉਹ ਵੀ ਅਸੀਂ ਜਿਹੜਾ ਹੈਗਾ ਉੱਥੇ ਪਾਰਕ ਨੂੰ ਤਵੱਜੋ ਦਿੱਤੀ ਹੈ, ਸੋ that ਲੋਕਾਂ ਨੂੰ ਇੱਕ ਕਾਮਨ ਰੀਕ੍ਰੀਏਸ਼ਨਲ ਸਪੇਸ ਮਿਲ ਸਕੇ। ਸੋ ਆਪਣੇ ਵੱਲੋਂ ਇਹੀ ਇੱਕ ਪ੍ਰਯਾਸ ਰਹਿੰਦਾ ਹੈ ਕਿ ਲੋਕਾਂ ਦੇ ਬੈਨੀਫਿਟ ਵਾਸਤੇ, ਪਬਲਿਕ ਪਟਿਆਲਾ ਸ਼ਹਿਰ ਵਾਸੀਆਂ ਦੇ ਹੱਕ ਦੇ ਵਿੱਚ ਅਸੀਂ ਜਿਹੜਾ ਹੈ ਛੋਟੀਆਂ ਛੋਟੀਆਂ ਜਿਹੜੀਆਂ ਨੇ ਚੀਜ਼ਾਂ ਨੂੰ ਜਿਹੜਾ ਹੈ ਉਹ ਉੱਥੇ ਉਪਲਬਧ ਕਰਾਈਏ, ਸੋ that ਉਹ ਉਹਦਾ ਆਨੰਦ ਮਾਣ ਸਕਣ ਜੀ। ਪਟਿਆਲਾ ਦੇ ਵਿੱਚ ਵੀਹ ਟੋਇਲਟ ਬਲੋਕਸ ਨਵੇਂ ਜਿਹੜੇ ਉਹ ਕਮਿਸ਼ਨਰ ਸਾਹਿਬ ਬਣਾਉਣ ਜਾ ਰਹੇ ਨੇ। ਉਹਦੇ ਵਿੱਚ ਜਗ੍ਹਾ ਜਿਹੜੀਆਂ ਨੇ ਸ਼ਾਰਟਲਿਸਟ ਹੋ ਚੁੱਕੀਆਂ ਨੇ, ਦੋ ਤਿੰਨ 'ਤੇ ਕੰਮ ਸ਼ੁਰੂ ਹੋ ਚੁੱਕਿਆ ਹੈ। ਕੁਛ ਕਿਤੇ ਪ੍ਰੋਬਲਮਸ ਆ ਰਹੀਆਂ ਸੀ ਲੋਕੈਲਿਟੀ ਨੂੰ ਲੈ ਕੇ, ਸੋ ਅਸੀਂ ਉਹ ਵੀ ਜਿਹੜਾ ਹੈ ਚੇਂਜ ਕਰ ਰਹੇ ਹਾਂ, ਉਹਨਾਂ ਦੀ ਥਾਂ 'ਤੇ ਕੋਈ ਆਲਟਰਨੇਟ ਸਾਈਟਸ ਵੀ ਦੇ ਰਹੇ ਹਾਂ। ਜਿਹੜੀਆਂ ਕਾਰਪੋਰੇਸ਼ਨ ਦੀਆਂ ਪੁਰਾਣੀ ਟੈਨੈਂਸੀ ਜਿਹੜੀ ਜਗ੍ਹਾਵਾਂ ਸੀਗੀਆਂ, ਜਿੱਥੇ ਟੈਨੈਂਟਸ ਬੈਠੇ ਸੀ, ਉਹਨਾਂ ਦੀਆਂ ਵੀ ਰਜਿਸਟਰੀਆਂ ਜਿਹੜੀਆਂ ਖੋਲ੍ਹੀਆਂ ਜਾਣਗੀਆਂ। ਜਿਨ੍ਹਾਂ ਲੋਕ ਜਿਨ੍ਹਾਂ ਨੇ ਕਾਰਪੋਰੇਸ਼ਨ ਦੀ ਥਾਵਾਂ 'ਤੇ ਬੈਠੇ ਨੇ, ਜਿਨ੍ਹਾਂ ਨੇ ਅਪਲਾਈ ਕੀਤਾ ਸੀ ਓਨਰਸ਼ਿਪ ਰਾਈਟਸ ਵਾਸਤੇ, ਉਹਨਾਂ ਦੀਆਂ ਰਜਿਸਟਰੀਆਂ ਵੀ ਜਿਹੜੀਆਂ ਹੈ ਉਹ ਅਸੀਂ ਹੁਣ ਖੋਲ੍ਹ ਦਿਆਂਗੇ ਅਤੇ ਉਹ ਲੋਕ ਆ ਕੇ ਸਾਡੇ ਤੋਂ ਰਜਿਸਟਰੀਆਂ ਆਪਣੀਆਂ ਕਰਵਾ ਕੇ ਲੈ ਕੇ ਜਾ ਸਕਦੇ ਨੇ ਜੀ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਅਸੀਂ ਮਹਾਸ਼ੈ ਧਰਮਸ਼ਾਲਾ, ਉਹਨਾਂ ਨੂੰ ਵੀ ਇੱਕ ਭਵਨ ਚਾਹੀਦਾ ਹੈ। ਇੱਕ ਮੋਤੀ ਰਾਮ ਮਹਿਰਾ ਜਿਹੜਾ ਹੈ, ਮਹਿਰਾ ਬਰਾਦਰੀ ਵੱਲੋਂ ਵੀ ਸਾਨੂੰ ਇੱਕ ਰਿਪਰੈਜ਼ੈਂਟੇਸ਼ਨ ਆਇਆ ਹੈ, ਉਹਨਾਂ ਵਾਸਤੇ ਵੀ ਜਗ੍ਹਾ ਦਾ ਜਿਹੜਾ ਹੈ ਅਸੀਂ ਡਿਸਕਸ ਕੀਤਾ ਹੈ। ਖੁਖਰੈਣ ਬਰਾਦਰੀ ਵੱਲੋਂ ਵੀ ਆਇਆ ਹੈ। ਅਤੇ ਇਸ ਤਰ੍ਹਾਂ ਵੱਖ ਵੱਖ ਕਮਿਊਨਿਟੀਜ਼, ਜਿਵੇਂ ਐਸ ਡੀ ਕੇ ਐਸ ਪਹਿਲਾਂ ਬਣਿਆ ਹੈ, ਬਹੌਲਪੁਰ ਸਮਾਜ ਦਾ ਉੱਥੇ ਬਣਾਇਆ ਗਿਆ। ਇਸ ਤਰ੍ਹਾਂ ਉਸੇ ਲੀਹ 'ਤੇ ਚੱਲਦੇ ਹੋਏ ਅਸੀਂ ਜਿਹੜਾ ਹੈ ਜਿੱਥੇ ਬਾਕੀ ਧਰਮਸ਼ਾਲਾਵਾਂ ਦਾ ਕੰਮ ਪੂਰਾ ਕਰਕੇ ਦਿੱਤਾ ਹੈ, ਉੱਥੇ ਮੁਸਲਿਮ ਧਰਮਸ਼ਾਲਾ ਦਾ ਵੀ ਕੰਮ ਚੱਲ ਰਿਹਾ ਹੈ ਅਬਲੋਵਾਲ ਵਾਲੇ ਪਾਸੇ। ਸੋ ਜਿੱਥੇ ਜਿੱਥੇ ਕੋਈ ਕਮੀ ਹੈ, ਉਹਨੂੰ ਰੈਕਟੀਫਾਈ ਕਰਕੇ, ਦੂਰ ਕਰਕੇ ਕੰਮ ਸਮਾਪਤ ਕਰੀਏ, ਫਿਨਿਸ਼ ਕਰੀਏ ਅਤੇ ਹੋਰ ਜਿਹੜੀਆਂ ਨਵੀਆਂ ਕੰਸਟਰਕਸ਼ਨਸ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਪਹਿਲ ਦੇ ਆਧਾਰ 'ਤੇ ਸ਼ੁਰੂ ਕਰਾਵਾਂਗੇ ਜੀ। ਫਿਰ ਉਸ ਤੋਂ ਇਲਾਵਾ ਜੀ ਧਾਮੋ ਮਾਜਰਾ ਦੋ ਕਰੋੜ ਤੇਤੀ ਲੱਖ ਦੇ ਮੇਰੇ ਖਿਆਲ ਨਾਲ ਟੈਂਡਰ ਉਹ ਖੁੱਲ੍ਹ ਚੁੱਕੇ ਨੇ ਅਤੇ ਕਮਿਸ਼ਨਰ ਸਾਹਿਬ ਉੱਥੇ ਵੀ ਕੰਮ ਜਿਹੜਾ ਹੈ ਜਲਦੀ ਸ਼ੁਰੂ ਹੋ ਜਾਏਗਾ। ਸੂਏਜ ਦਾ ਆਲਰੇਡੀ ਕੰਮ ਜਿਹੜਾ ਹੈ ਉੱਥੇ ਚੱਲ ਰਿਹਾ। ਵਾਟਰ ਸਪਲਾਈ ਦਾ ਨਾਲ ਹੀ ਹੋ ਜਾਏ, ਤਾਂ ਕਿ ਇੱਕ ਵਾਰੀ ਸੜਕਾਂ ਬਣ ਗਈਆਂ, ਫਿਰ ਦੁਬਾਰਾ ਪੱਟ ਕੇ ਵਾਟਰ ਸਪਲਾਈ ਨਹੀਂ ਦਿਆਂਗੇ। ਸੀਵਰੇਜ ਤੋਂ ਬਾਅਦ ਵਾਟਰ ਸਪਲਾਈ, ਵਾਟਰ ਸਪਲਾਈ ਤੋਂ ਬਾਅਦ ਸੜਕਾਂ, ਸੜਕਾਂ ਤੋਂ ਬਾਅਦ ਲਾਈਟਾਂ ਦਾ ਕੰਮ ਜਿਹੜਾ ਹੈ ਧਾਮੋ ਮਾਜਰੇ ਦਾ ਵੀ ਉਹ ਅੱਜ ਅਸੀਂ ਡਿਸਕਸ ਕਰ ਲਿਆ ਅਤੇ ਉਹ ਵੀ ਜਿਹੜਾ ਹੈ ਜਲਦੀ ਕੰਮ ਸ਼ੁਰੂ ਹੋ ਜਾਏਗਾ ਜੀ। ਇੱਕ ਪ੍ਰੋਜੈਕਟ ਨਵਾਂ ਸ਼ਹਿਰ ਦੇ ਵਿੱਚ ਅਸੀਂ ਉਦੋਂ ਐਕਸਪਲੋਰ ਕਰ ਰਹੇ ਹਾਂ, ਅਜੇ it is in the initial stage. ਥੋੜ੍ਹਾ ਜਿਹਾ ਟਾਈਮ ਆਏ 'ਤੇ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਗੌਰਮੈਂਟ ਦੀ ਇੱਕ ਜਗ੍ਹਾ ਪਈ ਹੈ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਦੀ, ਉੱਥੋਂ ਰੀਲੋਕੇਟ ਕਰਕੇ ਜਿਹੜੇ ਕਬਜ਼ਕਾਰ ਨੇ ਉਹਨਾਂ ਨੂੰ ਕਿਤੇ ਹੋਰ ਜਗ੍ਹਾ ਦੇ ਦਈਏ ਅਤੇ ਉਹ ਜਗ੍ਹਾ ਜਿਹੜੀ ਹੈ ਕਾਰਪੋਰੇਸ਼ਨ ਨੂੰ ਘੱਟੋ ਘੱਟ ਨਹੀਂ ਤਾਂ ਦੋ ਸੌ ਤਿੰਨ ਸੌ ਕਰੋੜ ਰੁਪਏ ਦਾ ਫਾਇਦਾ ਹੋਏਗਾ। ਉਹ ਜਗ੍ਹਾ ਨੂੰ ਅਸੀਂ ਈਦਰ ਰੈਜ਼ੀਡੈਂਸ਼ੀਅਲ, ਪਾਰਕਸ ਜਾਂ ਕਮਰਸ਼ੀਅਲ ਉਹਦੇ 'ਚ ਵਰਤ ਸਕਾਂਗੇ। ਸੋ ਉਹ ਹਜੇ ਇਨੀਸ਼ੀਅਲ ਹੈ, I will not share the details with you, ਪਰ ਟਾਈਮ ਆਏ 'ਤੇ ਤੁਹਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਏਗਾ ਜੀ।
ਇਹ ਜਿਹੜੇ ਮੇਨ ਕੰਮ ਸੀਗੇ ਜੀ, ਇਹ ਤੁਹਾਡੇ ਨਾਲ ਅੱਜ ਤੁਹਾਨੂੰ ਦੱਸਿਆ ਵੀ ਡਿਸਕਸ ਕੀਤੇ ਨੇ ਅਤੇ ਇਹਦੇ ਉੱਤੇ ਹੁਣ ਇਹ ਕੰਮ ਟਾਈਮ ਬਾਊਂਡ, ਵਧੀਆ ਤਰੀਕੇ ਨਾਲ, ਕੁਆਲਿਟੀ ਕੁਆਂਟਿਟੀ, ਦੋ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਸਿਰਫ ਕਾਰਪੋਰੇਸ਼ਨ ਦੇ EMPLOYEES ਦਾ, ਸਾਡੇ ਵੋਲੰਟੀਅਰਸ ਦਾ, ਆਮ ਆਦਮੀ ਪਾਰਟੀ ਦੇ ਟੀਮ ਦਾ, ਉਹਨਾਂ ਦਾ ਹੀ ਇਕੱਲੀ ਡਿਊਟੀ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨੂੰ ਅਪੀਲ ਕਰਾਂਗਾ ਕਿ ਹਰ ਇੱਕ ਨਾਗਰਿਕ ਸੁਚੇਤ ਹੋ ਕੇ, ਜਾਗਰੂਕ ਹੋ ਕੇ ਆਪਣੇ ਵਾਰਡ, ਆਪਣੇ ਇਲਾਕੇ ਦੇ ਵਿੱਚ ਚੱਲ ਰਹੇ ਡਿਵੈਲਪਮੈਂਟ ਵਰਕਸ ਨੂੰ ਉਹਦੀ ਨਿਗਰਾਨੀ।
ਨਗਰ ਨਿਗਮ ਦੇ ਅਧਿਕਾਰੀ ਜਾਂ ਕਰਮਚਾਰੀ ਆਉਂਦੇ ਆ, ਸਮਾਨ ਚੱਕ ਕੇ ਲੈ ਜਾਂਦੇ ਆ। ਉੱਥੇ ਕੋਈ ਪਾਣੀ ਦੀ ਸੁਵਿਧਾ ਨਹੀਂ ਹੈ, ਬਾਥਰੂਮ ਦੀ ਸੁਵਿਧਾ ਨਹੀਂ ਹੈਗੀ, ਕਾਮਨ ਟਾਇਲਟ ਨਹੀਂ ਹੈਗਾ।
ਕਿੱਥੇ ਸਰ?
ਬਾਈਪਾਸ।
ਵਾਈਪੀਐਸ ਮਾਰਕੀਟ ਵਿੱਚ ਧਰਨਾ ਲਾਇਆ ਜੀ ਵੀ ਜਿਹੜਾ ਸਾਡੇ ਅ, ਦੁਕਾਨ ਦੇ ਬਾਹਰ ਕਈ ਵਾਰ ਸਮਾਨ ਜਾਇਜ਼ ਵੀ ਪਿਆ ਹੁੰਦਾ, ਉਹ ਵੀ ਚੁੱਕ ਕੇ ਲੈ ਜਾਂਦੇ ਨੇ।
ਸਭ ਕੁਝ ਅਸੀਂ ਆਪ ਪ੍ਰੋਵਾਈਡ ਕਰ ਰਹੇ ਹਾਂ ਜੀ।
ਉਹ ਸਾਨੂੰ ਦੱਸਿਆ ਨਹੀਂ ਜਾਂਦਾ, ਸਾਰਾ ਰਾਜਨੀਤਿਕ ਤੌਰ ਤੇ ਹੋ ਰਿਹਾ।
ਦੇਖੋ, ਮੇਰੀ ਗੱਲ ਸੁਣੋ, ਮੈਨੂੰ ਪਹਿਲਾਂ ਤਾਂ ਇਹ ਦੱਸ ਦਿਓ ਵੀ ਆਪਾਂ ਦੋਨੋਂ ਚੱਲਦੇ ਹਾਂ, ਜਾ ਕੇ ਜਗ੍ਹਾ ਦੇਖ ਲੈਂਦੇ ਹਾਂ ਵੀ ਉੱਥੇ ਦੁਕਾਨ ਕਿੱਥੇ ਤੱਕ ਹੈ ਅਤੇ ਸਮਾਨ ਕਿੱਥੇ ਤੱਕ ਹੈ। ਠੀਕ ਹੈ ਜੀ? ਤੁ ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਹੈ ਕਿ ਕਾਰਪੋਰੇਸ਼ਨ ਕੋ ਕੋਈ ਮਜ਼ਾਕ ਥੋੜ੍ਹੀ ਹੈ ਜੀ। ਆਪਾਂ ਰਿਸਪੋਂਸੀਬਲ ਸਿਟੀਜ਼ਨਸ ਹਾਂ ਆਪਾਂ। Everybody wants to go to heaven, no one wants to die. ਵੀ ਸਾਡਾ ਸਾਡੇ ਤੋਂ ਸਾਰਾ ਕੁਛ ਜਿਹੜਾ ਹੈ ਸਾਡਾ ਜਾਇਜ਼ ਹੈ ਅਤੇ ਨਾ ਸਾਡੇ ਤੋਂ ਟੈਕਸ ਭਰਾਓ, ਨਾ ਸਾਡੇ ਤੋਂ, ਸਾਨੂੰ ਤਾਂ ਸੀਵਰੇਜ ਵੀ ਦਿਓ, ਵਾਟਰ ਸਪਲਾਈ ਦਿਓ, ਬਿਜਲੀ ਦਿਓ, ਟੈਕਸ ਨਹੀਂ ਅਸੀਂ ਦੇਣਾ। ਇੱਦਾਂ ਨਹੀਂ ਹੁੰਦਾ ਸਰ।
ਸਰ, ਮਾਰਕੀਟ ਦੇ ਵਿੱਚ ਦੇਖਿਆ ਹੀ ਹੈ ਆਲਮੋਸਟ, ਦੇਖੋ ਤੁਸੀਂ ਦੁਕਾਨਾਂ ਦੇਖੋ, ਬਾਹਰ ਸੱਤ ਸੱਤ ਫੁੱਟ ਬਾਹਰ ਲਗਾਈਆਂ ਗਈਆਂ ਤੁਸੀਂ ਸੰਡੇ ਵਾਲੇ ਦਿਨ ਦੇਖੋ ਤਾਂ ਵੈਸੇ ਨਾਰਮਲ ਡੇ ਵਿੱਚ ਅੰਮ੍ਰਿਤਸਰ ਦੇ।
ਤੁਸੀਂ ਸਰ, ਮੈਂ ਤੁਹਾਨੂੰ ਮੈਂ ਬਾਈ ਤੁਹਾਨੂੰ ਉਹੀ ਦੱਸ ਰਿਹਾ, ਜੇ ਕਾਰਪੋਰੇਸ਼ਨ ਨੇ ਐਕਸ਼ਨ ਲਿਆ, ਕੋਈ ਜ਼ਿੰਮੇਵਾਰੀ ਨਾਲ ਲਿਆ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ। ਹਾਂ, ਜੇ ਉੱਥੇ ਕੋਈ ਦਿੱਕਤ ਹੈ ਤਾਂ ਉਹ ਇੱਕ ਵਾਰੀ ਵੀ ਮੈਨੂੰ ਬੁਲਾਉਣ, ਉਹਨਾਂ ਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ, ਮੈਂ ਖੁਦ ਚੱਲ ਕੇ ਉਹਨਾਂ ਕੋਲ ਜਾਵਾਂਗਾ। ਮੈਨੂੰ ਜਗ੍ਹਾ ਮੁਹੱਈਆ ਕਰਾ ਦੇਣ, ਉੱਥੇ ਟੋਇਲਟ ਬਲੋਕ ਵੀ ਬਣਾ ਦਿੰਦੇ ਹਾਂ। ਯੈਸ, ਉੱਥੇ ਲੋੜ ਹੈਗੀ ਹੈ, ਵਾਟਰ ਡਿਸਪੈਂਸਰ ਚਾਹੀਦੀ ਹੈ, ਸਾਡੇ ਕੋਲ ਅਸੀਂ ਲਗਾ ਹੀ ਰਹੇ ਹਾਂ ਸ਼ਹਿਰ 'ਚ, ਜਿੱਥੇ ਮਰਜ਼ੀ ਲਗਵਾ ਲਓ। ਬਟ
ਸਾਹਿਬ, ਰੇਹੜੀਆਂ ਫੜੀਆਂ ਵਾਲੇ ਲਗਾਤਾਰ ਪਰੇਸ਼ਾਨ ਨੇ, ਕਹਿੰਦੇ ਵੀ ਫੂਡ ਸਟਰੀਟ ਕੋਈ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਵੀ ਜਿਹਨਾਂ ਰੇਹੜੀਆਂ, ਕਿਉਂਕਿ ਖਾਣ ਪੀਣ ਦੀਆਂ ਰੇਹੜੀਆਂ ਜ਼ਿਆਦਾਤਰ ਸ਼ਹਿਰ ਦੇ ਵਿੱਚ ਜਗ੍ਹਾ ਲੱਗਦੀਆਂ ਹਰ ਮੇਨ ਰੋਡ ਤੇ।
ਸਰ, ਤੁਸੀਂ ਨਾ ਸਾਰਾ ਕੁਛ ਅੱਜ ਹੀ ਪੁੱਛ ਲਓਗੇ, ਫਿਰ ਅੱਗੇ ਮੈਨੂੰ ਦੇਣ ਦੱਸਣ ਨੂੰ ਕੁਛ ਨਹੀਂ ਹੋਏਗਾ ਜੀ। ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਲਓ ਨਾ ਸਾਡੇ ਤੋਂ।
ਨਹੀਂ Sir, M L A M C election ਕਰਾਓ, ਫਿਰ ਐਮਸੀ ਨੂੰ ਸਵਾਲ ਕਰ ਲਿਆ ਕਰਾਂਗੇ।
Sir, food street food street food street ਜਿਹੜਾ ਹੈ ਇੱਕ ਬੜਾ ਅੱਛਾ ਕੰਸੈਪਟ ਹੈ। ਸੈਂਟਰਲ ਗਵਰਨਮੈਂਟ ਵੀ ਸਾਨੂੰ ਇਹਦੇ ਵਿੱਚ ਸਹਿਯੋਗ ਦੇਗੀ। ਦੇਖੋ, ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਦੇ ਉੱਤੇ ਰੇਹੜੀਆਂ ਲੱਗ ਜਾਂਦੀਆਂ ਨੇ ਸ਼ਾਮ ਨੂੰ, ਕਿਓਸ ਹੁੰਦਾ ਟ੍ਰੈਫਿਕ ਦਾ, ਉੱਥੇ ਰੇਹੜੀ ਦੇ ਖਾਣ ਪੀਣ ਦਾ ਹੁੰਦਾ, ਬੰਦੇ ਕਾਰ 'ਚ ਬੈਠ ਕੇ ਥੋੜ੍ਹਾ ਜਿਹਾ ਡਰਿੰਕ ਵੀ ਲੈਣਾ ਸ਼ੁਰੂ ਕਰ ਦਿੰਦੇ ਨੇ ਜੀ, ਐਲਕੋਹਲ ਵੀ ਚੱਲਣ ਲੱਗ ਜਾਂਦੀ ਹੈ, ਲੜਾਈ ਝਗੜੇ ਵੀ ਹੋ ਜਾਂਦੇ ਨੇ। ਮੇਰੇ ਵਾਸਤੇ it becomes a nuisance ਜਦੋਂ ਸ਼ਾਮ ਨੂੰ ਛੋਟੇ ਛੋਟੇ ਸਕੂਲ ਦੇ, ਕਾਲਜਾਂ ਦੇ ਅਤੇ ਨੌਜਵਾਨ ਮੁੰਡੇ ਜਿਹੜੇ ਨੇ ਉਹ ਖਾਂਦੇ ਪੀਂਦੇ ਉੱਥੇ ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਂਦਾ ਜੀ ਐਲਕੋਹਲ ਕਰਕੇ। ਸੋ ਜੇ ਇੱਕ ਫੂਡ ਸਟਰੀਟ ਹੋਏਗੀ ਨਾ, ਉਹ ਕੰਸੋਲੀਡੇਟਿਡ ਇੱਕ ਪਲੇਸ ਹੋਏਗਾ ਜਿੱਥੇ ਪੰਜਾਹ ਸੌ ਰੇਹੜੀ ਲੱਗ ਜਾਏਗੀ।
ਸਾਰੇ ਲੋਕ ਉੱਥੇ ਹੀ ਆਉਣਗੇ। It will be better for us to monitor that also, ਵੀ ਇੱਕੋ ਜਗ੍ਹਾ ਦੇ ਉੱਤੇ ਪੁਲਿਸ ਤਾਇਨਾਤੀ ਵੀ ਹੋ ਸਕਦੀ। ਹੁਣ ਅਲੱਗ-ਅਲੱਗ ਥਾਵਾਂ 'ਤੇ ਰੇਹੜੀਆਂ ਲੱਗੀਆਂ ਨੇ, ਅਲੱਗ-ਅਲੱਗ ਥਾਵਾਂ 'ਤੇ ਪੈਟਰੋਲਿੰਗ ਦੀ ਲੋੜ ਹੈ। ਜੇ ਇੱਕੋ ਥਾਂ 'ਤੇ ਹੋਏਗਾ ਤਾਂ ਐਟਲੀਸਟ ਪੁਲਿਸ ਦੀ ਸਰਵੇਲੈਂਸ ਵੀ ਸਟਰੋਂਗ ਹੋ ਜਾਏਗੀ, ਕਾਰਪੋਰੇਸ਼ਨ ਨੂੰ ਮੈਨੇਜ ਕਰਨਾ ਵੀ ਸੌਖਾ ਹੋ ਜਾਊਗਾ, ਲੋਕਾਂ ਨੂੰ ਵੀ ਪਤਾ ਹੋਊਗਾ ਵੀ ਸ਼ਾਮ ਨੂੰ ਜਿਹੜਾ ਸੱਤ ਤੋਂ ਇੱਕ ਵਜੇ ਤੱਕ, ਗਿਆਰਾਂ ਵਜੇ ਤੱਕ ਇਹ ਮਾਰਕੀਟ ਹੀ ਚੱਲਣੀ ਹੈ, ਸਾਰੇ ਲੋਕ ਉੱਥੇ ਹੀ ਹੋਣਗੇ। ਸੋ ਇਹ ਬੈਟਰ ਮੈਨੇਜਮੈਂਟ ਦਾ ਇੱਕ ਪਾਰਟ ਹੈਗਾ, so we are looking forward to it.
ਮੇਰਾ ਲਾਸਟ ਸਵਾਲ ਹੈ, ਪਿਛਲੀ ਸਰਕਾਰ ਦੇ ਦੌਰਾਨ ਜਾਂ ਕੋਈ ਕੀ ਨਾਮ ਹੈ ਐਮਐਲਏ ਦੀ ਗੱਲ ਕੀਤੀ ਜਾਵੇ, ਐਮਸੀ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ ਜਾਂ ਇੱਥੇ ਦੇ ਅਧਿਕਾਰੀ ਸਾਹਿਬਾਨ ਨੇ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ?
ਸਰ, ਹੁਣ ਤੁਸੀਂ ਕੀ ਚਾਹੁੰਦੇ ਹੋ ਸਰ?
ਨਹੀਂ, ਤੁਸੀਂ ਨਹੀਂ, ਪਰ ਪ੍ਰੋਸੈਸ ਹਾਲੇ ਸਲੋ ਜਿਹਾ ਚੱਲ ਰਿਹਾ ਜਿਵੇਂ ਤੁਸੀਂ ਕਰ
ਮੈਂ ਤੁਹਾਨੂੰ ਦੱਸ, ਹੁਣ ਚੱਲ ਤਾਂ ਰਿਹਾ ਸਰ ਸਾਰਾ ਕੁਝ। ਨਹੀਂ, ਸਲੋ ਨਹੀਂ ਹੁੰਦਾ ਸਰ। ਦੇਖੋ, ਗੱਲ ਸੁਣੋ, ਆਪਾਂ ਇਹ ਥੋੜ੍ਹੀ ਆ ਵੀ ਐਲੀਗੇਸ਼ਨ ਕਿਸੇ ਨੇ ਲਗਾਤੀ ਤੇ ਆਪਾਂ ਜਾ ਕੇ ਉਹਨੂੰ ਫਾਹਾ ਦੇ ਦਈਏ। ਨਹੀਂ, ਦੇਖੋ, law has its own due course. Delay ਜ਼ਰੂਰ ਹੁੰਦਾ ਹੈ, ਪਰ ਜਿਹੜਾ ਹੈ ਨਿਆਂ ਹੋਏਗਾ, I can assure you. ਬਹੁਤ ਐਡਵਾਂਸ ਸਟੇਜ ਤੱਕ ਜਿਹੜੀਆਂ ਇਨਕੁਆਇਰੀਆਂ ਜਾ ਚੁੱਕੀਆਂ ਨੇ ਔਰ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਖੁਦਾ ਮੰਨ ਲਿਆ ਕਿ ਜੋ ਉਹਨਾਂ ਨੇ ਕਹਿਤਾ ਉਹ ਇਲਾਹੀ ਹੁਕਮ ਹੋ ਗਿਆ ਤੇ it was writ large on Patiala. ਨਹੀਂ ਸਰ, ਇਹ ਜ਼ਿੰਮੇਵਾਰੀ ਲੋਕਾਂ ਵੱਲੋਂ ਦਿੱਤੀ ਹੁੰਦੀ ਹੈ। ਲੋਕਾਂ ਨੇ ਤੁਹਾਨੂੰ ਜੇ ਤਾਕਤ ਬਖਸ਼ੀ ਹੈ ਨਾ, ਉਹ ਲੋਕਾਂ ਦੇ ਭਲੇ 'ਚ ਲਗਾ ਲਓ। ਉਹਨੂੰ ਆਪਣੇ ਭਲੇ 'ਚ ਪਹਿਲਾਂ ਲਗਾਉਂਦੇ ਹੋ, ਲੋਕਾਂ ਦਾ ਤਾਂ ਤੁਸੀਂ ਸੋਚਿਆ ਹੀ ਨਹੀਂ ਉਹਨਾਂ ਨੇ। ਸੋ ਇਹ ਗੱਲ ਨਹੀਂ, ਤਾਂ ਹੀ ਤਾਂ ਫਿਰ ਅੱਜ ਨਹੀਂ ਹੈਗੇ ਮੈਂ ਬੈਠਿਆ। ਜੇ ਮੈਂ ਇਹੋ ਜਿਹਾ ਬਣਾਂਗਾ ਉਹਨਾਂ ਵਾਂਗੂ ਤਾਂ ਮੈਂ ਵੀ ਨਹੀਂ ਕੱਲ੍ਹ ਹੋਊਂਗਾ ਇੱਥੇ। So I am very much clear about that. Don't worry sir, ਤੁਹਾਡੇ ਸਾਹਮਣੇ ਆਊਗਾ ਹੁਣ ਤਾਂ
ਕੋਹਲੀ ਸਾਹਿਬ, ਇੱਕ ਦੀਵਾਲੀ ਨੂੰ ਲੈ ਕੇ ਫਿਰ ਰੌਲਾ ਪੈ ਜਾਂਦਾ ਦੁਕਾਨਾਂ ਦੇ ਮਾਮਲੇ 'ਚ, ਉਹ ਵੀ ਦੱਸੋ ਵੀ ਇਸ ਵਾਰ ਨੀਤੀ ਪਾਰਦਰਸ਼ੀ ਬਣਾਓਗੇ?
ਬਸ ਕਰੋ ਸਰ। ਸਰ, ਨੀਤੀ ਪਾਰਦਰਸ਼ੀ ਹੀ ਹੁੰਦੀ ਹੈ। ਇਹ ਤਾਂ ਗਾਈਡਲਾਈਨਸ ਆਈਆਂ ਹੋਈਆਂ ਨੇ, ਉਸੇ ਤਰ੍ਹਾਂ ਗਾਈਡਲਾਈਨਸ ਦੇ ਮੁਤਾਬਕ ਹੀ ਕਰਾਂਗੇ ਸਾਰਾ ਕੁਝ।
ਐਮਰਜੈਂਸੀ ਬਣ ਜਾਣੇ।
ਸਰ ਦੇਖੋ ਦੇਖੋ ਸਰ, ਆਈਸੋਲੇਟਡ ਕੇਸਿਸ ਹੁੰਦੇ ਨੇ ਜੀ, ਆਈਸੋਲੇਟਡ ਕੇਸਿਸ ਹੁੰਦੇ ਨੇ ਔਰ ਕਈ ਕੇਸਿਸ ਹੁੰਦੇ ਨੇ ਸਰਕਮਸਟੈਂਸ਼ੀਅਲ, ਕੋਈ ਸਿਚੁਏਸ਼ਨਲ ਇਹੋ ਜਿਹੀ ਇਸ਼ੂ ਬਣ ਜਾਂਦਾ ਹੁੰਦਾ।
ਉਹਦੇ ਉੱਪਰ ਕੋਈ ਬਣਦੀ ਕਾਰਵਾਈ ਕੀਤੀ ਜਾਏਗੀ, ਕਿਵੇਂ ਮੈਨੇਜ ਕੀਤਾ ਜਾਏਗਾ?
So we should not dwell into those small issues. ਆਪਾਂ ਤਾਂ ਵੱਡੇ, ਮੈਂ ਤਾਂ ਛੋਟੀਆਂ ਗੱਲਾਂ 'ਚ ਨਹੀਂ ਪੈਂਦਾ ਹੁੰਦਾ ਜੀ। ਆਪਾਂ ਵੱਡੀ ਸ਼ਹਿਰ ਦੀ ਬਿਹਤਰੀ ਵਾਸਤੇ ਕੁਛ ਹੋਵੇ, ਆਪਾਂ ਤਾਂ ਉਹ ਕਰਨਾ। ਦੇਖੋ, ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਲੀਗਲ ਤਰੀਕੇ ਨਾਲ ਜਾਣਾ, ਕਿਸੇ ਬੰਦੇ ਦੇ ਇਮੋਸ਼ਨਸ ਜੁੜੇ ਹੋਏ ਨੇ, ਉਹਨੇ ਉਹਨੂੰ ਲੀਗਲ ਟੈਕਨੀਕੈਲਿਟੀਜ਼ ਦਾ ਤਾਂ ਪਤਾ ਨਹੀਂ, ਉਹਨੇ ਆਪਣੇ ਹਿਸਾਬ ਨਾਲ ਗੱਲ ਕਰਨੀ ਹੈ, ਇਹਨਾਂ ਨੇ ਲਾਅ ਨੇ ਆਪਣੇ ਹਿਸਾਬ ਨਾਲ ਕੰਮ ਕਰਨਾ ਹੁੰਦਾ। ਸੋ ਉੱਥੇ ਜਿਹੜਾ ਕਨਫਲਿਕਟ ਆਉਂਦਾ ਹੈ, ਫਿਰ ਅਸੀਂ ਲੋਕ ਤਾਂ ਹੀ ਬੈਠੇ ਹਾਂ ਨਾ ਜੀ ਉਹਨੂੰ ਸੋਲਵ ਕਰਨ ਵਾਸਤੇ।
ਸਰ, ਵਾਰਡਬੰਦੀ ਹੋ ਚੁੱਕੀ ਹੈ, ਹੁਣ ਐਮਸੀ ਦੇ ਇਲੈਕਸ਼ਨ ਕਦੋਂ ਆਉਣਗੇ?
ਬਹੁਤ ਜਲਦੀ ਆਉਣਗੇ ਸਰ। ਅਸੀਂ ਤਾਂ ਤੁਹਾਡਾ ਐਮ ਐਲ ਏ ਬਹੁਤ ਕਾਹਲਾ ਹੈ ਐਮ ਸੀ ਇਲੈਕਸ਼ਨਸ ਵਾਸਤੇ।
ਕੋਈ ਤਰੀਕ ਨਿਰਧਾਰਤ ਹੋਈ? ਐਮਸੀ ਬੜੇ ਕਾਹਲੇ ਨੇ ਐਮਸੀ ਬਣਨ ਵਾਸਤੇ।
ਬਿਲਕੁਲ ਸਰ।
ਕੋਹਲੀ ਸਾਹਿਬ, ਇੱਕ ਉਹ ਜਗ੍ਹਾਵਾਂ ਨੇ ਜਿਵੇਂ ਚੁੰਗੀਆਂ ਖਤਮ ਹੋ ਚੁੱਕੀਆਂ ਨੇ, ਜਿਵੇਂ ਆਪਾਂ ਸ਼ੀਸ਼ ਮਹਿਲ ਦੀ ਗੱਲ ਕਰੀਏ, ਟਰੱਕ ਜਿਹਨੇ ਕੀ ਜਗ੍ਹਾ ਵਰਤੋਂ 'ਚ ਲਿਆਂਦੀ ਜਾਏਗੀ ਨਗਰ
ਐਮਐਲਏ ਸਾਹਿਬ, ਜਿਹੜੇ ਪਿਛਲੀ ਸਰਕਾਰ ਦੇ
ਉਹੀ ਸਰ, ਟੋਇਲਟ ਬਲੋਕਸ ਦਾ ਨਾ, ਉਹੀ ਜਿਹੜੀਆਂ ਰਿਡੰਡੈਂਟ ਸਾਡੀਆਂ ਜਗ੍ਹਾ ਪਈਆਂ ਨੇ, ਉੱਥੇ ਹੀ ਅਸੀਂ ਟੋਇਲਟਸ ਬਲੋਕ ਉਹਨਾਂ ਨੂੰ ਕਨਵਰਟ ਕਰ ਦਾਂਗੇ, ਸੋ that ਸਾਡੀ ਵੀ ਬਚਤ ਹੋ ਜਾਏ, ਨਵੇਂ ਸਿਰੋਂ ਸਾਰੀ ਬਿਲਡਿੰਗ ਨਾ ਬਣਾਉਣੀ ਪਏ।
ਨਿਗਮ ਵੱਲੋਂ?
ਉੱਥੇ ਕੰਸਟਰਕਸ਼ਨ ਹੋਈ ਹੋਈ, ਉਹਨੂੰ ਠੀਕ ਕਰਕੇ ਟੋਇਲਟ ਬਲੋਕਸ ਦੇ ਵਿੱਚ ਕਰ।
ਠੀਕ ਹੈ ਐਮਐਲਏ ਸਾਹਿਬ, ਜਿਹੜੇ ਪਿਛਲੀ ਸਰਕਾਰ ਦੇ ਦੌਰਾਨ ਜਿਹੜੇ ਪ੍ਰੋਜੈਕਟ ਲਗਾਏ ਗਏ ਸੀ, ਕੀ ਉਹ ਰੋਕ ਦਿੱਤੇ ਗਏ ਨੇ ਕਿ ਅੱਗੇ ਪ੍ਰੋਸੈਸ ਚੱਲੂਗਾ?
ਸਰ, ਉਹਦੀ ਨਾ ਜੀ ਦੇਖੋ, ਪ੍ਰੋਜੈਕਟ ਉਹ ਉਹਦੀ ਵਰਕੇਬਿਲਿਟੀ, ਉਹਦੀ ਸਸਟੇਨੇਬਿਲਿਟੀ, ਉਸਦਾ ਯੂਟਿਲਿਟੀ, ਇਹ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਜਿਹੜਾ ਹੈ ਇੱਕ ਵਾਰੀ ਸਰਕਾਰ ਉਹਨੂੰ ਨਾਪ ਤੋਲ ਰਹੀ ਹੈ। ਉਹਨੂੰ ਦੁਬਾਰਾ ਅਸੀਂ ਚੈੱਕ ਕਰ ਰਹੇ ਹਾਂ ਵੀ ਇਹ ਵਾਕਈ ਹੀ ਫੀਜ਼ੀਬਲ ਸੀ in the first place. Second, ਇਹਦੀ ਇਹਨੂੰ ਇੰਨਾ ਪੈਸਾ ਖਰਚ ਕੇ ਇੰਨੀ ਉਹਦੀ ਆਊਟਪੁੱਟ ਉਸ ਹਿਸਾਬ ਨਾਲ ਸਾਨੂੰ ਮਿਲ ਸਕਦੀ ਹੈ। ਕਈ ਚੀਜ਼ਾਂ ਅਸੀਂ ਦੇਖੀਆਂ ਨੇ ਜਿਹੜੀਆਂ ਤਾਂ ਸਿਰਫ you know ਪੈਸਾ ਥੋਪਿਆ ਗਿਆ ਫॉर ਨੋ ਰਾਈਮ ਔਰ ਰੀਜ਼ਨ। ਤੁਸੀਂ ਹੈਰੀਟੇਜ ਸਟਰੀਟ ਦੇਖ ਲਓ, ਤੁਸੀਂ ਲਾਈਨਿੰਗ ਦੇਖ ਲਓ, ਵੱਡੀ ਨਦੀ, ਛੋਟੀ ਨਦੀ। ਹੁਣ ਇੱਕ ਛੋਟਾ ਜਿਹਾ ਸਵਾਲ ਤੁਹਾਨੂੰ ਮੈਂ ਕਰਦਾ, ਗੌਰ ਨਾਲ ਸੁਣਿਓ। ਮੇਰੇ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਹੈਰੀਟੇਜ ਸਟਰੀਟ ਦੇ ਉੱਤੇ ਜਿਹੜਾ ਕੋਬਲ ਸਟੋਨ ਲੱਗਿਆ ਹੋਇਆ, ਉਹ ਲੋਕ ਨਹੀਂ ਚਾਹੁੰਦੇ ਲਗਾਇਆ ਲੱਗਿਆ ਰਵੇ, ਉਹ ਚਾਹੁੰਦੇ ਨੇ ਵੀ ਉਤਰ ਜਾਵੇ। ਹੁਣ ਉਹ ਕੋਬਲ ਸਟੋਨ ਜਿਹੜਾ ਹੈਗਾ, ਨੱਬੇ ਲੱਖ ਰੁਪਏ ਦਾ ਕੋਬਲ ਸਟੋਨ ਤਾਂ ਅਜੇ ਠੇਕੇਦਾਰ ਕੋਲ ਪਿਆ, ਨੱਬੇ ਲੱਖ ਰੁਪਏ ਦਾ। ਮੈਂ ਉਹ ਕੋਬਲ ਸਟੋਨ ਪਹਿਲਾਂ ਤਾਂ ਜਿਹੜਾ ਲਗਾਇਆ ਪੁਰਾਣੀ ਸਰਕਾਰ ਨੇ, ਉਹਦੇ 'ਤੇ ਪੈਸਾ ਖਰਚ ਹੋਇਆ। ਜੇ ਮੈਂ ਉਹਨੂੰ ਪੱਟਦਾ, ਉਹਦੇ 'ਤੇ ਦੁਬਾਰਾ ਪੱਟਣ ਦਾ ਪੈਸਾ ਖਰਚ ਹੋਏਗਾ। ਉਹਦੀ ਥਾਂ 'ਤੇ ਕੁਛ ਹੋਰ ਲਗਾਵਾਂਗਾ, ਉਹਦੇ 'ਤੇ ਪੈਸਾ ਖਰਚ ਹੋਏਗਾ, ਅਤੇ ਜਿਹੜਾ ਇਹ ਪੱਟਿਆ ਕੋਬਲ ਸਟੋਨ ਕਿਤੇ ਹੋਰ ਲਗਾਵਾਂਗਾ, ਉੱਥੇ ਪੈਸਾ ਖਰਚ ਹੋਏਗਾ। ਸੋ ਮੇਰੇ ਵਾਸਤੇ ਤਾਂ you know ਮੂੰਹ ਦੀ ਕੋਹੜ ਕਿਰਲੀ ਬਣ ਗਈ ਹੈ, ਨਾ ਵੀ ਨਾ ਲੰਘਾਏ ਬਣੇ ਅਤੇ ਨਾ ਨਿਕਲੇ ਬਣੇ। ਵੀ ਇਹਨੂੰ ਹੁਣ ਲੱਭ ਰਹੇ ਹਾਂ, ਰਸਤਾ ਲੱਭ ਰਹੇ ਹਾਂ ਵੀ ਕਿਸੇ ਤਰ੍ਹਾਂ ਅਸੀਂ ਇਹਨੂੰ ਜਿਹੜਾ ਹੈ ਸੌਟ ਆਊਟ ਕਰ ਸਕੀਏ, ਵੀ ਮਿਨੀਮਮ ਜਿਹੜਾ ਹੈ ਗੌਰਮੈਂਟ ਦਾ ਪੈਸਾ ਵੀ ਇੰਨਾ ਨਾ ਲੱਗੇ ਅਤੇ ਦੂਜਾ ਵੀ ਜਿਹੜਾ ਹੈਗਾ ਲੋਕਾਂ ਨੂੰ ਵੀ ਸਹੂਲਤ ਮਿਲ ਜਾਵੇ ਵੀ ਅਸੀਂ ਇਹਨੂੰ ਕੀ ਕਰ ਸਕੀਏ ਠੀਕ।
ਸਰ, ਟਾਇਲਟ ਦੀ ਗੱਲ ਕੀਤੀ ਹੈ ਤੁਸੀਂ।
ਫਿਰ ਸਾਹਿਬ, ਲਾਸਟ ਸਵਾਲ ਹੈ।